ਇੱਕ ਸਮਾਂ ਸੀ ਜਦੋਂ ਪੰਜਾਬ ਦੇ ਕਿਸੇ ਛੋਟੇ ਪਿੰਡ ਵਿੱਚ ਇੱਕ ਬਜ਼ੁਰਗ ਆਦਮੀ ਰਹਿੰਦਾ ਸੀ। ਨਾਂ ਸੀ ਅੰਨ੍ਹਾ। ਲੋਕ ਉਸ ਨੂੰ ਅੰਨ੍ਹਾ ਕਹਿੰਦੇ ਸਨ, ਕਿਉਂਕਿ ਉਸ ਦੀਆਂ ਅੱਖਾਂ ਦੀ ਰੌਸ਼ਨੀ ਜਵਾਨੀ ਵਿੱਚ ਹੀ ਖ਼ਤਮ ਹੋ ਗਈ ਸੀ। ਪਰ ਕਹਿਣ ਵਾਲੇ ਕਹਿੰਦੇ ਸਨ, "ਅੰਨ੍ਹਾ ਅੰਨ੍ਹਾ ਤਾਂ ਹੈ, ਪਰ ਅਕਲਮੰਦ ਸਭ ਤੋਂ ਵੱਧ।" ਉਹ ਅੰਨ੍ਹਾ ਹਾਲਾਂਕਿ ਦੇਖ ਨਹੀਂ ਸਕਦਾ ਸੀ, ਪਰ ਉਸ ਦੇ ਕੰਨ, ਉਸ ਦਾ ਮਨ, ਉਸ ਦੀ ਸਮਝ ਸਭ ਇਤਨੀਆਂ ਤਿੱਖੀਆਂ ਸੀ ਕਿ ਲੋਕ ਦੂਰੋਂ ਆ ਕੇ ਉਸ ਤੋਂ ਸਲਾਹ ਲੈਂਦੇ ਸਨ। ਕੋਈ ਕਿਸਾਨ ਆਉਂਦਾ ਤੇ ਪੁੱਛਦਾ ਕਿ ਮੀਂਹ ਕਦੋਂ ਪਵੇਗਾ। ਕੋਈ ਵਪਾਰੀ ਆਉਂਦਾ ਤੇ ਪੁੱਛਦਾ ਕਿ ਕਿਸੇ ਉਧਾਰੀ ਗਾਹਕ ਨੂੰ ਕਿਵੇਂ ਸਿੱਧਾ ਕਰੀਏ। ਅੰਨ੍ਹਾ ਸ਼ਾਂਤ ਮੂੰਹ ਨਾਲ ਉੱਤਰ ਦਿੰਦਾ ਤੇ ਉਸ ਦੀ ਗੱਲ ਅਕਸਰ ਸੱਚ ਨਿਕਲਦੀ। ਪਰ ਇੱਕ ਰਾਤ ਕੁਝ ਹੋਇਆ ਜਿਸ ਨੇ ਪੂਰੇ ਪਿੰਡ ਦੀ ਕਹਾਣੀ ਬਦਲ ਦਿੱਤੀ। ਉਹ ਚਾਨਣੀ ਰਾਤ ਸੀ। ਪਿੰਡ ਦੇ ਲੋਕ ਖੇਤਾਂ ਤੋਂ ਵਾਪਸ ਆ ਰਹੇ ਸਨ। ਹਰ ਕੋਈ ਆਪਣੇ ਘਰ ਵਿੱਚ ਸੁੱਤਾ ਪਿਆ ਸੀ। ਪਰ ਤਿੰਨ ਚੋਰ, ਜਿਹੜੇ ਪਿੰਡ ਦੇ ਬਾਹਰਲੇ ਜੰਗਲ ਵਿੱਚ ਰਹਿੰਦੇ ਸਨ, ਉਹ ਰਾਤ ਨੇੜੇ ਪਿੰਡ ਵਿੱਚ ਆਏ। ਉਹ ਸੁਣ ਚੁੱਕੇ ਸਨ ਕਿ ਅੰਨ੍ਹੇ ਦੇ ਘਰ ਵਿੱਚ ਕੁਝ ਸੋਨੇ ਦੇ ਗਹਿਣੇ ਤੇ ਪੁਰਾਣੇ ਸਿੱਕੇ ਪਏ ਹਨ, ਜੋ ਉਸ ਨੇ ਆਪਣੇ ਦਾਦੇ ਤੋਂ ਵਿਰਾਸਤ ਵਿੱਚ ਲਏ ਸਨ। ਚੋਰਾਂ ਨੇ ਆਪਣੀ ਯੋਜਨਾ ਬਣਾਈ। ਇੱਕ ਚੋਰ ਕਹਿੰਦਾ, "ਅੰਨ੍ਹਾ ਅੰਨ੍ਹਾ ਹੈ, ਉਹ ਸਾਨੂੰ ਦੇਖ ਨਹੀਂ ਸਕਦਾ। ਆਰਾਮ ਨਾਲ ਘੁਸ ਕੇ ਸਾਰਾ ਮਾਲ ਚੁੱਕੀਏ ਤੇ ਨਿਕਲ ਚੱਲੀਏ।" ਦੂਜਾ ਹੱਸਦਾ ਹੋਇਆ ਬੋਲਿਆ, "ਸੁਣਿਆ ਹੈ ਇਹ ਅੰਨ੍ਹਾ ਬਹੁਤ ਅਕਲਮੰਦ ਹੈ, ਪਰ ਅੰਨ੍ਹੇ ਦੀ ਅਕਲ ਵੀ ਤਾਂ ਨੀਂਦ ਵਿੱਚ ਸੁੱਤੀ ਹੋਵੇਗੀ।" ਤੀਜਾ ਚੋਰ ਕਹਿੰਦਾ, "ਦੇਖ ਲਈਏ ਅੱਜ ਉਸ ਦੀ ਅਕਲ ਕਿੱਥੇ ਤੱਕ ਜਾਂਦੀ ਹੈ।" ਰਾਤ ਦੇ ਅੰਧੇਰੇ ਵਿੱਚ ਉਹ ਤਿੰਨੇ ਚੋਰ ਚੁੱਪਚਾਪ ਅੰਨ੍ਹੇ ਦੇ ਘਰ ਪਹੁੰਚੇ। ਘਰ ਪੁਰਾਣਾ ਸੀ ਪਰ ਮਜ਼ਬੂਤ, ਮਿੱਟੀ ਦੀਆਂ ਕੰਧਾਂ ਤੇ ਲੱਕੜ ਦਾ ਦਰਵਾਜ਼ਾ। ਉਹ ਦਰਵਾਜ਼ਾ ਹੌਲੇ ਨਾਲ ਖੋਲ੍ਹ ਕੇ ਅੰਦਰ ਵੜੇ। ਪਰ ਜਿਵੇਂ ਹੀ ਉਹਨਾਂ ਨੇ ਅੰਦਰ ਕਦਮ ਰੱਖਿਆ, ਅੰਨ੍ਹੇ ਨੇ ਅੰਦਰੋਂ ਆਵਾਜ਼ ਮਾਰੀ, "ਕੌਣ ਹੈ ਓਏ, ਰਾਤ ਦੇ ਵੇਲੇ ਮੇਰੇ ਘਰ ਵਿੱਚ?" ਤਿੰਨੋਂ ਚੋਰ ਠਠਕ ਗਏ। ਉਹਨਾਂ ਨੂੰ ਯਕੀਨ ਨਹੀਂ ਆਇਆ ਕਿ ਅੰਨ੍ਹੇ ਨੂੰ ਆਵਾਜ਼ ਸੁਣਾਈ ਦਿੱਤੀ। ਅੰਨ੍ਹੇ ਨੇ ਕਿਹਾ, "ਮੈਨੂੰ ਪਤਾ ਹੈ ਤੁਸੀਂ ਚੋਰ ਹੋ, ਪਰ ਜੇ ਮੈਂ ਕਹਾਂ ਕਿ ਤੁਸੀਂ ਚੋਰ ਨਹੀਂ, ਮਹਿਮਾਨ ਹੋ ਤਾਂ?" ਚੋਰ ਹੈਰਾਨ, ਇੱਕ ਦੂਜੇ ਵੱਲ ਤੱਕਦੇ। ਅੰਨ੍ਹਾ ਹੌਲੇ ਨਾਲ ਹੱਸਿਆ ਤੇ ਕਿਹਾ, "ਡਰੋ ਨਾ, ਅੰਦਰ ਆਓ। ਮੈਂ ਤੁਹਾਡੇ ਲਈ ਖਾਣਾ ਵੀ ਬਣਾਇਆ ਹੈ।" ਚੋਰਾਂ ਨੂੰ ਲੱਗਦਾ ਸੀ ਸ਼ਾਇਦ ਇਹ ਅੰਨ੍ਹਾ ਪਾਗਲ ਹੈ। ਉਹ ਹੌਲੀ-ਹੌਲੀ ਅੰਦਰ ਆਏ। ਅੰਨ੍ਹਾ ਬੈਠਾ ਸੀ ਚੁੱਲ੍ਹੇ ਦੇ ਨੇੜੇ, ਮਿੱਟੀ ਦਾ ਘੜਾ ਸਾਹਮਣੇ। ਉਸ ਨੇ ਕਿਹਾ, "ਤੁਹਾਡੇ ਚਿਹਰੇ ਮੈਂ ਨਹੀਂ ਦੇਖ ਸਕਦਾ, ਪਰ ਤੁਹਾਡੀਆਂ ਸਾਸਾਂ ਸੁਣ ਸਕਦਾ ਹਾਂ, ਤੁਹਾਡੀ ਘਬਰਾਹਟ ਮਹਿਸੂਸ ਕਰ ਸਕਦਾ ਹਾਂ। ਤੁਸੀਂ ਚੋਰ ਹੋ, ਪਰ ਸ਼ਾਇਦ ਭੁੱਖੇ ਵੀ ਹੋ।" ਚੋਰ ਚੁੱਪ, ਕੁਝ ਬੋਲ ਨਹੀਂ ਸਕੇ। ਅੰਨ੍ਹਾ ਉੱਠਿਆ ਤੇ ਚੁੱਲ੍ਹੇ ਵਿੱਚ ਲੱਕੜ ਪਾਈ। ਉਸ ਨੇ ਰੋਟੀ ਸੇਕ ਕੇ ਤਿੰਨ ਚੋਰਾਂ ਅੱਗੇ ਰੱਖ ਦਿੱਤੀ। "ਖਾ ਲਓ ਪਹਿਲਾਂ," ਉਹ ਕਹਿੰਦਾ ਹੈ, "ਫਿਰ ਗੱਲ ਕਰਾਂਗੇ।" ਚੋਰ ਹੌਲੀ-ਹੌਲੀ ਰੋਟੀ ਖਾਣ ਲੱਗੇ। ਉਹ ਸੋਚ ਰਹੇ ਸਨ, ਅੰਨ੍ਹਾ ਇੰਨਾ ਸ਼ਾਂਤ ਕਿਵੇਂ ਹੈ, ਉਸ ਨੂੰ ਡਰ ਨਹੀਂ? ਰੋਟੀ ਖਾ ਕੇ ਅੰਨ੍ਹਾ ਕਹਿੰਦਾ, "ਹੁਣ ਦੱਸੋ, ਤੁਸੀਂ ਮੇਰੇ ਘਰ ਕਿਉਂ ਆਏ?" ਪਹਿਲਾ ਚੋਰ ਹਿੰਮਤ ਕਰਦਾ ਹੈ, "ਅਸੀਂ ਚੋਰੀ ਕਰਨ ਆਏ ਸੀ, ਅੰਨ੍ਹਾ ਜੀ। ਸੁਣਿਆ ਸੀ ਤੁਸੀਂ ਪੈਸੇ ਰੱਖਦੇ ਹੋ।" ਅੰਨ੍ਹਾ ਹੱਸਿਆ, "ਪੈਸਾ ਮੇਰੇ ਕੋਲ ਨਹੀਂ, ਪਰ ਅਕਲ ਹੈ। ਚਾਹੋ ਤਾਂ ਉਹ ਵੀ ਲੈ ਜਾਓ।" ਤੀਜਾ ਚੋਰ ਬੋਲਿਆ, "ਅਕਲ ਕਿਸੇ ਕੰਮ ਦੀ ਨਹੀਂ ਜਦੋਂ ਪੇਟ ਖਾਲੀ ਹੋਵੇ।" ਅੰਨ੍ਹਾ ਕਹਿੰਦਾ, "ਸਹੀ ਕਿਹਾ, ਪਰ ਅਕਲ ਨਾਲ ਹੀ ਪੇਟ ਭਰਦਾ ਹੈ, ਮਾਲ ਨਾਲ ਨਹੀਂ।" ਉਹ ਰਾਹਤ ਚੋਰਾਂ ਨੂੰ ਲੱਗੀ ਦਿਲ ਵਿੱਚ। ਅੰਨ੍ਹਾ ਕਹਿੰਦਾ, "ਚਲੋ, ਹੁਣ ਤਿੰਨੋਂ ਇੱਕ-ਇੱਕ ਗੱਲ ਸੱਚ-ਸੱਚ ਦੱਸੋ। ਜੋ ਸਭ ਤੋਂ ਸੱਚਾ ਹੋਵੇਗਾ, ਉਸ ਨੂੰ ਮੈਂ ਆਪਣੀ ਦੌਲਤ ਦੇਵਾਂਗਾ।" ਚੋਰਾਂ ਨੂੰ ਚੋਰੀ ਰੁਚੀ ਆਈ। ਉਹ ਸੋਚਣ ਲੱਗੇ ਕਿ ਸ਼ਾਇਦ ਅੰਨ੍ਹੇ ਨੇ ਕਿਤੇ ਸੋਨਾ ਲੁਕਾਇਆ ਹੈ। ਪਹਿਲੇ ਨੇ ਕਿਹਾ, "ਮੈਂ ਚੋਰੀ ਇਸ ਲਈ ਕਰਦਾ ਹਾਂ ਕਿ ਮੇਰੇ ਬੱਚੇ ਭੁੱਖੇ ਨਾ ਮਰਨ। ਮੇਰੇ ਕੋਲ ਕੋਈ ਰੁਜ਼ਗਾਰ ਨਹੀਂ।" ਦੂਜੇ ਨੇ ਕਿਹਾ, "ਮੈਂ ਲਾਲਚ ਨੇ ਅੰਨ੍ਹਾ ਕਰ ਦਿੱਤਾ ਹੈ, ਮੈਂ ਵੇਖ ਕੇ ਵੀ ਅੰਨ੍ਹਾ ਹਾਂ।" ਤੀਜੇ ਨੇ ਕਿਹਾ, "ਮੈਂ ਚੋਰੀ ਕਰਦਾ ਹਾਂ ਕਿਉਂਕਿ ਇਹ ਮੇਰੀ ਆਦਤ ਬਣ ਗਈ ਹੈ। ਮੈਨੂੰ ਹੋਰ ਕੁਝ ਆਉਂਦਾ ਹੀ ਨਹੀਂ।"
ਅੰਨ੍ਹਾ ਕੁਝ ਸਮਾਂ ਚੁੱਪ ਰਿਹਾ, ਫਿਰ ਬੋਲਿਆ, "ਤੁਹਾਡੇ ਤਿੰਨੋਂ ਜਵਾਬ ਸਹੀ ਹਨ, ਪਰ ਅਧੂਰੇ ਹਨ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਸਮਝ ਲਓਗੇ, ਉਸ ਦਿਨ ਚੋਰੀ ਕਰਨ ਦੀ ਲੋੜ ਨਹੀਂ ਪਵੇਗੀ।" ਅੰਨ੍ਹਾ ਉਹਨਾਂ ਨੂੰ ਘਰ ਦੇ ਪਿਛਲੇ ਕਮਰੇ ਵਿੱਚ ਲੈ ਗਿਆ। ਉੱਥੇ ਇੱਕ ਪੁਰਾਣਾ ਸੰਦੂਕ ਰੱਖਿਆ ਸੀ। ਚੋਰਾਂ ਦੇ ਦਿਲ ਤੇਜ਼ੀ ਨਾਲ ਧੜਕਣ ਲੱਗੇ। ਅੰਨ੍ਹਾ ਕਹਿੰਦਾ, "ਇਹ ਮੇਰੀ ਦੌਲਤ ਹੈ, ਪਰ ਇਸ ਨੂੰ ਦੇਖਣ ਲਈ ਅੱਖਾਂ ਨਹੀਂ, ਦਿਲ ਚਾਹੀਦਾ ਹੈ।" ਉਸ ਨੇ ਸੰਦੂਕ ਖੋਲ੍ਹਿਆ। ਅੰਦਰੋਂ ਸੋਨਾ ਨਹੀਂ ਸੀ, ਗਹਿਣੇ ਨਹੀਂ ਸਨ, ਸਿਰਫ਼ ਪੁਰਾਣੇ ਕਾਗਜ਼, ਕੁਝ ਕਵਿਤਾਵਾਂ ਤੇ ਪਿੰਡ ਦੇ ਲੋਕਾਂ ਦੇ ਨਾਮ ਲਿਖੇ ਸਨ। ਚੋਰ ਹੈਰਾਨ ਹੋਏ। ਅੰਨ੍ਹਾ ਕਹਿੰਦਾ, "ਇਹ ਮੇਰੀ ਦੌਲਤ ਹੈ। ਇਹ ਨਾਮ ਉਹਨਾਂ ਲੋਕਾਂ ਦੇ ਹਨ ਜਿਨ੍ਹਾਂ ਨੇ ਮੇਰੇ ਨਾਲ ਚੰਗਾ ਕੀਤਾ। ਜਦੋਂ ਮੈਂ ਅੰਨ੍ਹਾ ਹੋਇਆ ਸੀ, ਕਿਸੇ ਨੇ ਰੋਟੀ ਦਿੱਤੀ, ਕਿਸੇ ਨੇ ਸਹਾਰਾ। ਇਹ ਮੇਰੇ ਖ਼ਜ਼ਾਨੇ ਹਨ। ਸੋਨਾ ਖ਼ਤਮ ਹੋ ਸਕਦਾ ਹੈ, ਪਰ ਨੇਕੀਆਂ ਨਹੀਂ।" ਚੋਰ ਚੁੱਪ ਹੋ ਗਏ। ਅੰਨ੍ਹਾ ਕਹਿੰਦਾ, "ਤੁਸੀਂ ਮੇਰੇ ਘਰ ਚੋਰੀ ਕਰਨ ਆਏ ਸੀ, ਪਰ ਮੈਂ ਤੁਹਾਨੂੰ ਆਪਣੇ ਮਨ ਦਾ ਦਰਵਾਜ਼ਾ ਖੋਲ੍ਹ ਕੇ ਦਿਖਾ ਦਿੱਤਾ। ਹੁਣ ਤੁਸੀਂ ਦੱਸੋ, ਕੀ ਚੋਰੀ ਕਰਨਾ ਹੈ ਜਾਂ ਆਪਣੇ ਆਪ ਨੂੰ ਬਦਲਣਾ ਹੈ?" ਉਹ ਰਾਤ ਬੀਤ ਗਈ। ਸਵੇਰ ਹੋਈ। ਅੰਨ੍ਹਾ ਚੁੱਲ੍ਹੇ 'ਤੇ ਚਾਹ ਬਣਾਉਂਦਾ ਹੈ। ਤਿੰਨੋਂ ਚੋਰ ਹਾਲੇ ਵੀ ਬੈਠੇ ਹਨ, ਸ਼ਰਮਿੰਦੇ ਤੇ ਚਿੰਤਤ। ਪਹਿਲਾ ਚੋਰ ਬੋਲਦਾ ਹੈ, "ਅੰਨ੍ਹਾ ਜੀ, ਤੁਸੀਂ ਸਾਨੂੰ ਚੋਰੀ ਨਹੀਂ, ਮਨੁੱਖ ਬਣਾਇਆ ਹੈ। ਸਾਨੂੰ ਮਾਫ਼ ਕਰ ਦਿਓ।" ਅੰਨ੍ਹਾ ਹੱਸ ਕੇ ਕਹਿੰਦਾ, "ਮਾਫ਼ੀ ਤਾਂ ਉਹ ਮੰਗਦਾ ਹੈ ਜਿਸ ਨੇ ਖ਼ੁਦ ਨੂੰ ਪਛਾਣ ਲਿਆ। ਤੁਸੀਂ ਤਾਂ ਹੁਣ ਜਾਗ ਗਏ ਹੋ।" ਉਹ ਤਿੰਨੋਂ ਚੋਰ ਅੰਨ੍ਹੇ ਦੇ ਪੈਰ ਛੂੰਹਦੇ ਹਨ। ਅੰਨ੍ਹਾ ਕਹਿੰਦਾ, "ਮੇਰੇ ਘਰ ਤੋਂ ਖਾਲੀ ਨਾ ਜਾਓ। ਇਹ ਤਿੰਨ ਪੱਥਰ ਲੈ ਜਾਓ, ਇੱਕ ਵਿਸ਼ਵਾਸ ਦਾ, ਇੱਕ ਸੱਚਾਈ ਦਾ ਤੇ ਇੱਕ ਮਿਹਨਤ ਦਾ। ਜੇ ਇਹਨਾਂ ਤਿੰਨਾਂ ਨੂੰ ਜੇਬ ਵਿੱਚ ਰੱਖੋਗੇ ਤਾਂ ਕਦੇ ਭੁੱਖੇ ਨਹੀਂ ਮਰੋਗੇ।" ਤਿੰਨੋਂ ਚੋਰ ਪਿੰਡ ਛੱਡ ਗਏ, ਪਰ ਉਸ ਦਿਨ ਤੋਂ ਉਹ ਚੋਰ ਨਹੀਂ ਰਹੇ। ਇੱਕ ਨੇ ਕਿਸਾਨੀ ਸ਼ੁਰੂ ਕੀਤੀ, ਦੂਜੇ ਨੇ ਕਾਰੀਗਰੀ ਤੇ ਤੀਜੇ ਨੇ ਅੰਨ੍ਹੇ ਦੇ ਨਾਲ ਬੈਠ ਕੇ ਹੋਰਾਂ ਨੂੰ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਸਾਲ ਬੀਤਦੇ ਗਏ। ਅੰਨ੍ਹਾ ਵੱਡਾ ਹੋ ਗਿਆ। ਉਸ ਦੇ ਘਰ ਦੀ ਛੱਤ ਟੁੱਟ ਗਈ, ਪਰ ਉਸ ਦਾ ਮਨ ਹਾਲੇ ਵੀ ਮਜ਼ਬੂਤ ਸੀ। ਇੱਕ ਦਿਨ ਉਹ ਤਿੰਨ ਸਾਬਕਾ ਚੋਰ ਮੁੜ ਆਏ।
ਸੁੱਚੇ ਕੱਪੜਿਆਂ ਵਿੱਚ, ਚਿਹਰੇ ਤੇ ਚਮਕ। ਉਹ ਕਹਿੰਦੇ ਹਨ, "ਅੰਨ੍ਹਾ ਜੀ, ਤੁਸੀਂ ਸਾਨੂੰ ਜਗਾਇਆ ਸੀ। ਅੱਜ ਅਸੀਂ ਤੁਹਾਡੇ ਪੈਰਾਂ ਹੇਠ ਸੋਨਾ ਰੱਖਣਾ ਚਾਹੁੰਦੇ ਹਾਂ।" ਅੰਨ੍ਹਾ ਹੱਸਿਆ, "ਮੈਨੂੰ ਸੋਨਾ ਨਹੀਂ ਚਾਹੀਦਾ। ਜੇ ਤਿੰਨੋਂ ਮਨੁੱਖੀ ਜ਼ਿੰਦਗੀ ਦਾ ਮਕਸਦ ਸਮਝ ਗਏ ਹੋ ਤਾਂ ਇਹੀ ਮੇਰਾ ਇਨਾਮ ਹੈ।" ਫਿਰ ਕਹਿੰਦਾ ਹੈ, "ਜ਼ਿੰਦਗੀ ਦੀ ਸਭ ਤੋਂ ਵੱਡੀ ਚੋਰੀ ਉਹ ਹੈ ਜਦੋਂ ਬੰਦਾ ਆਪਣੀ ਸੱਚਾਈ ਚੋਰੀ ਕਰ ਲੈਂਦਾ ਹੈ। ਉਹ ਚੋਰ ਕਦੇ ਪਕੜਿਆ ਨਹੀਂ ਜਾਂਦਾ, ਪਰ ਹਮੇਸ਼ਾ ਖਾਲੀ ਰਹਿੰਦਾ ਹੈ।" ਤਿੰਨੋਂ ਉਸ ਦੀ ਗੱਲ ਸੁਣ ਕੇ ਝੁਕ ਗਏ। ਅੰਨ੍ਹਾ ਸ਼ਾਂਤੀ ਨਾਲ ਬੋਲਿਆ, "ਅੱਖਾਂ ਨਾਲ ਦੇਖਣਾ ਆਸਾਨ ਹੈ, ਪਰ ਬਿਨਾਂ ਅੱਖਾਂ ਦੇ ਸਹੀ ਦੇਖਣਾ, ਇਹੀ ਅਸਲ ਅਕਲ ਹੈ।" ਅੰਨ੍ਹਾ ਉਸੇ ਰਾਤ ਚੁੱਪਚਾਪ ਇਸ ਦੁਨੀਆ ਤੋਂ ਚਲਾ ਗਿਆ। ਉਸ ਦਾ ਘਰ ਖਾਲੀ ਹੋ ਗਿਆ, ਪਰ ਉਸ ਦੀ ਸਿੱਖ ਪਿੰਡ ਦੇ ਹਰ ਬੰਦੇ ਦੇ ਦਿਲ ਵਿੱਚ ਵਸ ਗਈ। ਲੋਕ ਕਹਿਣ ਲੱਗੇ, "ਜਿਸ ਨੇ ਅੰਨ੍ਹੇ ਦੀ ਅਕਲ ਦੇਖੀ, ਉਸ ਨੇ ਰੌਸ਼ਨੀ ਨੂੰ ਛੂਹ ਲਿਆ।" ਇਸ ਕਹਾਣੀ ਦੀ ਸਿੱਖਿਆ ਹੈ ਜੀ, ਅਸਲੀ ਅੰਨ੍ਹਾ ਉਹ ਨਹੀਂ ਜੋ ਅੱਖਾਂ ਤੋਂ ਅੰਨ੍ਹਾ ਹੈ, ਪਰ ਉਹ ਜੋ ਅਕਲ ਤੋਂ ਅੰਨ੍ਹਾ ਹੈ। ਚੋਰੀ ਸਿਰਫ਼ ਮਾਲ ਦੀ ਨਹੀਂ ਹੁੰਦੀ, ਕਈ ਵਾਰ ਬੰਦਾ ਆਪਣੇ ਮਨ ਦੀ ਸੱਚਾਈ ਵੀ ਚੋਰੀ ਕਰ ਲੈਂਦਾ ਹੈ। ਦੌਲਤ ਨੇਕੀਆਂ ਨਾਲ ਬਣਦੀ ਹੈ, ਨਾ ਕਿ ਸੋਨੇ ਨਾਲ। ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਦੁਨੀਆ ਨੂੰ ਜਿੱਤ ਲਿਆ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।